ਹਲਦੀ ਦੀ ਰਸਮ ਕਰਨ ਲੱਗੇ ਕੁੜੀ ਨੇ ਮਾਰੀਆਂ ਧਾਹਾਂ, ਹੱਸਦੇ ਹੱਸਦੇ ਰੋਣ ਲੱਗੇ ਸਾਰੇ ਰਿਸ਼ਤੇਦਾਰ ਤੇ ਪਰਿਵਾਰਕ ਮੈਂਬਰ। ਅਕਸਰ ਹੀ ਹਰ ਇੱਕ ਮਾਂ-ਪਿਓ ਆਪਣੇ ਧੀ ਪੁੱਤ ਦੇ ਵਿਆਹਾਂ ਦੇ ਸ਼ਗਨ ਬਹੁਤ ਹੀ ਖੁਸ਼ੀ ਨਾਲ ਕਰਦੇ ਨੇ, ਪਰ ਹੁਣ ਇੱਕ ਵਿਆਹ ਵਾਲੀ ਕੁੜੀ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੜੀ ਦਾ ਹਲਦੀ ਦਾ ਸ਼ਗਨ ਹੋ ਰਿਹਾ ਹੈ ਅਤੇ ਉਹ ਬਹੁਤ ਹੀ ਰੋਣ ਲੱਗ ਜਾਂਦੀ ਏ। ਦਰਅਸਲ ਇਹ ਉਹ ਸਮਾਂ ਹੁੰਦਾ ਹੈ ਜਦੋਂ ਕਿਸੇ ਧੀ ਪੁੱਤ ਨੂੰ ਆਪਣੇ ਮਾਂ-ਪਿਓ ਦੀ ਸਭ ਤੋਂ ਵੱਧ ਲੋੜ ਹੁੰਦੀ ਏ, ਪਰ ਇਸ ਲੜਕੀ ਦੇ ਪਿਤਾ ਦੀ ਮੌਤ ਹੋ ਚੁੱਕੀ ਹੈ ਅਤੇ ਆਪਣੇ ਪਿਤਾ ਨੂੰ ਯਾਦ ਕਰਕੇ ਬਹੁਤ ਹੀ ਉੱਚੀ ਉੱਚੀ ਰੋਣ ਲੱਗ ਜਾਂਦੀ ਏ, ਜਿਸ ਨੂੰ ਦੇਖ ਕੇ ਸਾਰੇ ਹੀ ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰਾਂ ਦੀਆਂ ਵੀ ਅੱਖਾਂ ਭਰ ਆਉਂਦੀਆਂ ਨੇ। ਅਤੇ ਇਹ ਕੁੜੀ ਜਿਸ ਵਿਅਕਤੀ ਦੇ ਗਲ ਲੱਗ ਰੋ ਰਹੀ ਹੈ, ਉਹ ਇਸ ਦਾ ਚਾਚਾ ਹੈ ਅਤੇ ਇਸ ਦੇ ਚਾਚੇ ਨੇ ਹੀ ਇਸ ਦੇ ਸਾਰੇ ਹੀ ਵਿਆਹ ਦੇ ਸ਼ਗਨ ਕੀਤੇ। ਸੋ ਬੜੇ ਭਾਗਾਂ ਵਾਲੇ ਹੁੰਦੇ ਨੇ ਉਹ ਧੀ ਪੁੱਤ ਜਿਨ੍ਹਾਂ ਦੇ ਹਰ ਵੇਲੇ ਅਤੇ ਹਰ ਸ਼ਗਨਾਂ ਦੇ ਵਿੱਚ ਮਾਂ-ਪਿਓ ਨਾਲ ਹੁੰਦੇ ਨੇ, ਕਿਉਂਕਿ ਜ਼ਿੰਦਗੀ ਵਿੱਚ ਹਰ ਇੱਕ ਘਾਟਾ ਪੂਰਾ ਹੋ ਜਾਂਦਾ ਏ, ਪਰ ਮਾਂ-ਪਿਓ ਵਾਲਾ ਘਾਟਾ ਸਾਰੀ ਜ਼ਿੰਦਗੀ ਪੂਰਾ ਨਹੀਂ ਹੁੰਦਾ। ਸੋ ਆਪਣੇ ਮਾਂ-ਪਿਓ ਦੀ ਲੰਮੀ ਉਮਰ ਲਈ ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।